ਉਹ ਤਾਂ ਪੁੱਤ ਸਰਦਾਰ ਦਾ ਫਤਿਹ ਜੰਗੀ, ਜਿੰਨੇ ਕਿਲ੍ਹੇ ਨਿਵਾਏ ਨੇ ਢੇਰ ਮੀਆਂ। ਸ਼ਾਹ ਮੁਹੰਮਦ ਜਿਸ ਮਹਾਨ ਸਿੱਖ ਰਾਜੇ ਬਾਰੇ ਇਹ ਸਤਰਾਂ ਲਿਖਦਾ ਹੈ, ਉਹ ਹੈ ਮਹਾਰਾਜਾ ਸ਼ੇਰ ਸਿੰਘ, ਮਹਾਰਾਜਾ ਰਣਜੀਤ ਸਿੰਘ ਅਤੇ ਉਸ ਦੀ ਪਹਿਲੀ ਪਤਨੀ ਮਹਾਰਾਣੀ ਮਹਿਤਾਬ ਕੌਰ, ਜੋ ਕਿ ਕਨ੍ਹਈਆ ਮਿਸਲ ਦੀ ਸਰਦਾਰਨੀ ਸਦਾ ਕੌਰ ਦੀ ਪੁੱਤਰੀ ਸੀ, ਦੇ ਪੁੱਤਰ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ, ਜਿਸ ਦਾ ਨਿਵਾਸ ਸਥਾਨ, ਜਨਮ ਸਥਾਨ ਬਟਾਲਾ ਵਿਖੇ ਦਾ ਹੈ ਤੇ ਅੱਜ ਅਸੀਂ ਉਸ ਦੀ ਰਿਹਾਇਸ਼ ਬਾਰੇ ਤੁਹਾਡੇ ਨਾਲ ਸਾਂਝ ਪਾਉਣ ਜਾ ਰਹੇ ਹਾਂ। ਇਹ ਹੈ ਮਹਾਰਾਜਾ ਸ਼ੇਰ ਸਿੰਘ ਦੀ ਰਿਹਾਇਸ਼ਗਾਹ। ਸਰਦਾਰਨੀ ਸਦਾ ਕੌਰ ਨੂੰ ਨਜ਼ਰਬੰਦ ਕਰਨ ਤੋਂ ਬਾਅਦ ਕੰਵਰ ਸ਼ੇਰ ਸਿੰਘ ਨੂੰ ਬਟਾਲਾ ਦੀ ਜਗੀਰ ਮਿਲੀ। ਉਸ ਉਪਰੰਤ ਮਹਾਰਾਜਾ ਸ਼ੇਰ ਸਿੰਘ ਨੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਸਹੁਰਿਆਂ ਦੇ ਘਰ, ਜਿਸ ਨੂੰ ਗੁਰਦੁਆਰਾ ਡੇਰਾ ਸਾਹਿਬ ਕਿਹਾ ਜਾਂਦਾ ਹੈ, ਦੀ ਸੇਵਾ ਵੀ ਕਰਵਾਈ ਤੇ 1833-34 ਵਿੱਚ ਬਟਾਲਾ ਸ਼ਹਿਰ ਦੇ ਬਾਹਰ-ਬਾਹਰ ਆਪਣੀ ਇਹ ਰਿਹਾਇਸ਼ ਵੀ ਤਾਮੀਰ ਕਰਾਈ, ਜਿਸ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਸਿੱਖ ਰਾਜ ਦੀ ਉਥਲ-ਪੁਥਲ ਦੇ ਦੌਰਾਨ ਮਹਾਰਾਜਾ ਖੜਕ ਸਿੰਘ ਅਤੇ ਕੰਵਰ ਨੌਨਿਹਾਲ ਦੇ ਕਤਲ ਤੋਂ ਬਾਅਦ 27 ਜਨਵਰੀ 1841 ਨੂੰ ਇਹ ਗੱਦੀ ਤੇ ਬੈਠੇ, ਕਿਉਂਕਿ ਉਹਨਾਂ ਦੀ ਜਿਹੜੀ ਮੌਤ ਸੀ ਉਹ 5 ਨਵੰਬਰ 1840 ਨੂੰ ਹੋ ਗਈ ਸੀ ਤੇ ਮਹਾਰਾਜਾ ਖੜਕ ਸਿੰਘ ਦੀ ਵਿਧਵਾ ਮਹਾਰਾਣੀ ਚੰਦ ਕੌਰ ਰਾਜ ਸੰਭਾਲ ਰਹੀ ਸੀ। 15 ਸਤੰਬਰ ਦਾ ਉਹ ਮਨਹੂਸ ਦਿਨ ਜੋ ਸਿੱਖ ਇਤਿਹਾਸ ਲਈ ਇੱਕ ਕਾਲੇ ਦਿਨ ਵਜੋਂ ਜਾਣਿਆ ਜਾਏਗਾ। ਇਸ ਦਿਨ ਮਹਾਰਾਜਾ ਸ਼ੇਰ ਸਿੰਘ ਅਤੇ ਇਸ ਦੇ ਪੁੱਤਰ ਕੰਵਰ ਪ੍ਰਤਾਪ ਸਿੰਘ ਨੂੰ, ਜੋ ਕਿ ਅਜੇ 12 ਸਾਲਾਂ ਦਾ ਸੀ, ਦੋ ਸੰਧਾਂਵਾਲੀਆ ਸਰਦਾਰ, ਸਰਦਾਰ ਅਤਰ ਸਿੰਘ ਅਤੇ ਸਰਦਾਰ ਜੀਤ ਸਿੰਘ ਨੇ ਸਾਜ਼ਿਸ਼ਾਂ ਨਾਲ ਮਾਰ ਦਿੱਤਾ ਤੇ ਮਹਾਰਾਜਾ ਸ਼ੇਰ ਸਿੰਘ ਦੇ ਮੂੰਹ ਤੋਂ ਸਿਰਫ ਇਹ ਸ਼ਬਦ ਨਿਕਲੇ, "ਇਹ ਕੀ ਦਗਾ।" ਡੋਗਰਾ ਵਜ਼ੀਰ ਰਾਜਾ ਧਿਆਨ ਸਿੰਘ ਵੀ ਅੰਗਰੇਜ਼ਾਂ ਦੀ ਸਾਜ਼ਿਸ਼ ਵਿੱਚ ਸ਼ਾਮਲ ਸੀ ਤੇ ਸ਼ਾਲਾਮਾਰ ਬਾਗ ਲਾਹੌਰ ਵਿੱਚ ਪਰੇਡ ਦੇਖਣ ਦੇ ਬਹਾਨੇ ਸੰਧਾਂਵਾਲੀਆ ਸਰਦਾਰ ਅਜੀਤ ਸਿੰਘ ਨੇ ਪਿਸਤੌਲ ਦਿਖਾਉਣ ਦੀ ਪੇਸ਼ਕਸ਼ ਕੀਤੀ ਤੇ ਜਦੋਂ ਮਹਾਰਾਜਾ ਇਸ ਨੂੰ ਦੇਖਣ ਲੱਗੇ ਤੇ ਉਸ ਤੇ ਗੋਲੀ ਚਲਾ ਦਿੱਤੀ। ਉਧਰ ਲਹਿਣਾ ਸਿੰਘ ਸੰਧਾਂਵਾਲੀਆ ਨੇ ਵੀ ਨੇੜੇ ਬਾਗ ਵਿੱਚ ਕੰਵਰ ਪ੍ਰਤਾਪ ਸਿੰਘ ਦੀ ਗਰਦਨ ਉਸ ਦੇ ਸਰੀਰ ਤੋਂ ਅਲੱਗ ਕਰ ਦਿੱਤੀ।
ਤੇ ਇੱਕ ਸਿੱਖ ਵਿਰਾਸਤ ਜੋ ਪੂਰੀ ਤਰ੍ਹਾਂ ਖਤਮ ਹੋ ਗਈ, ਉਸ ਦਾ ਅੰਤ ਉਸ ਦਿਨ ਤੋਂ ਹੀ ਸ਼ੁਰੂ ਹੋ ਗਿਆ ਸੀ। ਮਹਾਰਾਜਾ ਸ਼ੇਰ ਸਿੰਘ ਵੱਲੋਂ ਬਟਾਲਾ ਵਿਖੇ ਇਹ ਇਮਾਰਤ ਅੱਜ ਵੀ ਉਸ ਸਿੱਖ ਇਤਿਹਾਸ ਨੂੰ ਬਿਆਨ ਕਰਦੀ ਹੈ, ਜਦੋਂ ਸ਼ੇਰ ਸਿੰਘ ਨੇ ਆਪਣੇ ਬਚਪਨ ਅਤੇ ਜਵਾਨੀ ਦੇ ਦਿਨ ਇੱਥੇ ਬਿਤਾਏ ਹੋਣਗੇ। ਇਹ ਹੈ ਜਿੱਥੇ ਮਹਾਰਾਜਾ ਸ਼ੇਰ ਸਿੰਘ ਆਪਣਾ ਦਰਬਾਰ ਲਗਾਉਂਦੇ ਅਤੇ ਲੋਕਾਂ ਨੂੰ ਨਿਆਂ ਪ੍ਰਦਾਨ ਕਰਦੇ ਸਨ। ਮਿਲਦੇ ਹਾਂ ਕਿਸੇ ਹਿਜਰਤ ਭਰੀ ਕਹਾਣੀ ਦੇ ਨਾਲ ਜਾਂ ਕਿਸੇ ਇਤਿਹਾਸਕ ਸਥਾਨ ਨਾਲ। ਤਦ ਤੱਕ ਖੁਦਾ ਹਾਫਿਜ਼।